ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦਾ ਵਿਸ਼ਾ ਦੋਸਤੋ ਬਹੁਤ ਹੀ ਦਿਲਚਸਪ ਤਾਂ ਹੈ ਹੀ, ਔਰ ਇੱਕ ਨਵਾਂ ਇਤਿਹਾਸ, ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਨ ਲੱਗੇ ਆਪਾਂ। ਗੱਲ ਕਰਾਂਗੇ ਗੁਰੂ ਪਿਆਰਿਓ ਨਾਨਕ ਪੰਥੀਆਂ ਦੇ ਬਾਰੇ। ਨਾਨਕ ਪੰਥੀ ਕੌਣ? ਸਿੱਖ ਤਾਂ ਆਪਾਂ ਸਾਰੇ ਹੀ ਹੈਗੇ ਆ, ਠੀਕ ਆ, ਖਾਲਸਾ ਫੌਜ ਵੀ ਹੈਗੀ ਆ, ਨਿਹੰਗ ਸਿੰਘ ਸਿੰਘ ਵੀ ਹੈਗੇ ਆ। ਨਾਨਕ ਪੰਥੀ ਕੌਣ ਹੈ? ਕੀ ਇਹ ਵੀ ਸਿੱਖ ਹੈ? ਸੋ ਨਾਨਕ ਪੰਥੀ ਰਹਿੰਦੇ ਕਿੱਥੇ ਹੈ? ਸਾਰੀ ਗੱਲਬਾਤ ਸੁਣਨ ਯੋਗ ਹੈ। ਸੋ ਤੁਹਾਨੂੰ ਮੇਰੇ ਖਿਆਲ ਦੇ ਵਿੱਚ ਇਹ ਜਾਣਕਾਰੀ ਤੁਹਾਨੂੰ ਸ਼ਾਇਦ ਹੀ ਪਹਿਲਾਂ ਕਦੇ ਮਿਲੀ ਹੋਵੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਵੀ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਜਿਹੜਾ ਭਾਰਤ ਦੇਸ਼ ਹੈ ਇਹਦੇ ਵਿੱਚ ਬਹੁਤ ਤਰ੍ਹਾਂ ਦੇ ਮਤ ਮਤਾਂਤਰ ਹੈ ਔਰ ਵੱਖ-ਵੱਖ ਸੰਪਰਦਾਵਾਂ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿੰਨੀਆਂ ਨੇ, ਅੰਤ ਹੀ ਨਹੀਂ ਹੈਗਾ। ਸੋ ਜਿਵੇਂ ਕਿ ਗੋਰਖ ਨੂੰ, ਗੋਰਖਨਾਥ ਨੂੰ ਮੰਨਣ ਵਾਲੇ ਗੋਰਖਪੰਥੀ ਅਖਵਾਉਂਦੇ, ਕਬੀਰ ਸਾਹਿਬ ਨੂੰ ਮੰਨਣ ਵਾਲੇ ਕਬੀਰ ਪੰਥੀ, ਕੂੰਡਾ ਪੰਥੀ, ਸੰਨਿਆਸ ਪੰਥੀ ਬਹੁਤ ਨੇ। ਸੋ ਇਸੇ ਤਰ੍ਹਾਂ ਉਦਾਸੀ ਮਹਾਂਪੁਰਸ਼ਾਂ ਨੇ ਗੁਰੂ ਮੱਤ ਨੂੰ ਸਾਰੇ ਭਾਰਤ 'ਚ ਪ੍ਰਚਾਰਿਆ ਤੇ ਜੋ ਉਹਦੇ ਪੈਰੋਕਾਰ ਬਣੇ ਉਹ ਨਾਨਕ ਪੰਥੀ ਅਖਵਾਏ। ਪਰ ਮੌਜੂਦਾ ਸਮੇਂ ਦੇ ਵਿੱਚ ਨਾਨਕ ਪੰਥੀ ਸ਼ਬਦ ਨਾਮ ਮਾਤਰ ਕੁਝ ਸਾਧੂ ਵਿਦਵਾਨ ਕਦੇ-ਕਦੇ ਵਰਤਦੇ ਹੈ। ਵੈਸੇ ਆਮ ਬੋਲਚਾਲ ਦੇ ਵਿੱਚ ਨਾਨਕ ਪੰਥੀ ਸ਼ਬਦ ਦੀ ਵਰਤੋਂ ਬਿਲਕੁਲ ਘਟ ਗਈ। ਕਾਰਨ ਇਹ ਹੈ ਕਿ ਸਿੱਖ ਮਤ ਗ੍ਰਹਿਸਥੀ ਮਤ ਹੋਣ ਕਰਕੇ ਇਹਦਾ ਵੇਸ ਸੰਨਿਆਸੀਆਂ ਬੈਰਾਗੀਆਂ ਵਾਲਾ ਨਹੀਂ। ਨਾਨਕ ਪੰਥੀ ਕੇਵਲ ਉਹੀ ਲੋਕ ਨੇ ਜੋ ਵੱਖ-ਵੱਖ ਉਦਾਸੀਆਂ ਦੀਆਂ ਗੱਦੀਆਂ ਤੇ ਹੈ, ਜੋ ਕਿ ਹਰ ਪ੍ਰਾਂਤ ਵਿੱਚ ਹੈ। ਕਈ ਸੰਤਾਂ ਮਹਾਤਮਾਵਾਂ ਦੇ ਡੇਰਿਆਂ ਵਾਲੇ ਵੀ ਨਾਨਕ ਪੰਥੀ ਹੈ। ਔਰ ਇਹ ਗੱਦੀਆਂ ਉਦਾਸੀ ਮਤ ਦੇ ਚਾਰ ਧੂਣੇ ਅਤੇ ਛੇ ਬਖਸ਼ਿਸ਼ਾਂ ਜਿਹੜੀਆਂ ਹੋਈਆਂ ਸੀ ਗੁਰੂ ਮਹਾਰਾਜ ਵੱਲੋਂ, ਔਰ ਵੱਖ-ਵੱਖ ਮਹਾਂਪੁਰਸ਼ਾਂ ਨੂੰ ਜੋ ਬਖਸ਼ਿਸ਼ਾਂ ਦਿੱਤੀਆਂ ਸੀਗੀਆਂ, ਉਹਨਾਂ ਨੇ ਨਾਨਕ ਮਤ ਦਾ ਪ੍ਰਚਾਰ ਕਰਕੇ ਕਰੋੜਾਂ ਬੰਦਿਆਂ ਨੂੰ ਗੁਰੂ ਮਤ ਅਵਲੰਬੀ ਬਣਾਇਆ, ਜੋ ਨਾਨਕ ਪੰਥੀ ਸਦਵਾਏ। ਪਰ ਸਮੇਂ ਦੇ ਚੱਕਰ ਨੇ ਤੇ ਰਾਜਨੀਤਿਕ ਚਾਲ ਨੇ ਮੁੜ ਉਹਨਾਂ ਨੂੰ ਆਪਣੀ ਪੁਰਾਣੀ ਹਿੰਦੂ ਸੰਸਕ੍ਰਿਤੀ ਵਿੱਚ ਪੂਰੀ ਤਰ੍ਹਾਂ ਲਪੇਟ ਲਿਆ। ਹੁਣ ਜੋ ਸੈਂਕੜੇ ਸਾਲਾਂ ਦੇ ਖਾਨਦਾਨ ਗੁਰੂ ਨਾਨਕ ਪਾਤਸ਼ਾਹ ਨੂੰ ਇਸ਼ਟ ਮੰਨਦੇ ਚਲੇ ਆ ਰਹੇ ਨੇ, ਬਾਣੀ ਨੂੰ ਆਪਣੀ ਕਲਿਆਣ ਦਾ ਸਾਧਨ ਮੰਨਦੇ ਹੈ, ਗੁਰੂ ਨਾਨਕ ਸਾਹਿਬ ਦਾ ਦਸਵੀਂ ਦਾ ਸਰਾਧ ਵੀ ਉਹ ਕਰਦੇ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਨਿਵਾਉਂਦੇ ਹੈ ਤੇ ਭੇਟ ਵੀ ਚੜਾਉਂਦੇ ਸੀਗੇ। ਕੱਟੜ ਹਿੰਦੂ ਹੈ ਤੇ ਆਪਣੇ ਆਪ ਨੂੰ ਸਿੱਖ ਨਹੀਂ ਸਦਾਉਂਦੇ, ਪਰ ਤੇ ਨਾ ਹੀ ਉਹ ਸਿੱਖੀ ਵਿੱਚ ਅਭੇਦ ਹੋਣ ਲਈ ਤਿਆਰ ਹੈ। ਇਸ ਲਈ ਨਾਨਕ ਪੰਥੀਆਂ ਨੂੰ ਛੇਤੀ ਨਾਲ ਜਥੇਬੰਦ ਕਰਨਾ ਸੌਖਾ ਨਹੀਂ, ਨਾ ਹੀ ਇਸ ਵੇਲੇ ਕੋਈ ਇਸ ਨਾਮ ਦੀ ਜਥੇਬੰਦੀ ਕਿਸੇ ਪ੍ਰਾਂਤ ਵਿੱਚ ਹੈ। ਉਦਾਸੀ ਸਾਧੂ ਸੀਗੇ ਜਿਹੜੇ ਦੋਸਤੋ, ਹੁਣ ਵੀ ਹੈ, ਇਹ ਜਿਹੜੇ ਉਦਾਸੀ ਸਾਧੂ ਹੈ ਇਹ ਸਿੱਖਾਂ ਦੇ ਨਾਲ ਰੁੱਸੇ ਹੋਏ ਹੈ, ਕਿਉਂਕਿ ਸਿੱਖਾਂ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ ਤੇ ਇਹਨਾਂ ਦੇ ਡੇਰਿਆਂ ਤੇ ਕਬਜ਼ੇ ਕਰ ਲਏ ਜਦ ਦੀ ਐਸ ਜੀ ਪੀ ਸੀ ਬਣੀ ਆ। ਸੋ ਉਹ ਆਪਣੇ ਸੇਵਕਾਂ ਦੇ ਵਿੱਚ ਸਨਾਤਨ ਧਰਮ ਦਾ ਹੀ ਪ੍ਰਚਾਰ ਕਰਦੇ ਆ। ਅੱਜ ਕੱਲ੍ਹ ਗੁਰਦੁਆਰੇ ਬਣਾਉਣ ਦੀ ਥਾਂ ਮੰਦਰ ਤਿਆਰ ਕਰਦੇ ਆ। ਕੇਵਲ ਪੁਰਾਣੀ ਪਰੰਪਰਾ ਦੇ ਅਨੁਸਾਰ ਆਪਣੇ ਸੇਵਕਾਂ ਨੂੰ ਗੁਰਮੰਤਰ ਜ਼ਰੂਰ ਦਿੰਦੇ ਆ, ਜਿਹਦੇ ਕਰਕੇ ਅਜੇ ਬੀਜ ਮਾਤਰ ਗੁਰੂ ਦੀ ਸ਼ਰਧਾ ਉਹਨਾਂ ਵਿੱਚ ਕਾਇਮ ਹੈ, ਪਰ ਮਹਿਦੂਦ ਦਾਇਰੇ ਵਿੱਚ ਹੈ। ਹੁਣ ਪੰਜਾਬ ਅਤੇ ਹਰਿਆਣੇ ਦੇ ਨਾਨਕ ਪੰਥੀਆਂ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ 'ਚ ਨਾਨਕ ਪੰਥੀਆਂ ਦਾ ਜਿਹੜਾ ਅਸਲ ਨਾਮ ਹੈ, ਇਹ ਸਹਿਜਧਾਰੀ ਸਿੱਖ ਹੈ। ਇਹ ਬਟਵਾਰੇ ਵੇਲੇ ਜ਼ਿਆਦਾਤਰ ਪੱਛਮੀ ਪੰਜਾਬ ਦੇ ਫਰੰਟੀਅਰਾਂ ਵਿੱਚੋਂ ਉੱਜੜ ਕੇ ਪੂਰਬੀ ਪੰਜਾਬ ਦੇ ਹਰਿਆਣੇ, ਦਿੱਲੀ, ਯੂਪੀ ਇਹਨਾਂ ਸਟੇਟਾਂ ਦੇ ਵਿੱਚ ਆ ਕੇ ਵਸੇ ਤੇ ਸੰਬੰਧਿਤ ਡੇਰੇ ਵੀ ਜੋ ਕਿ ਉਹਨਾਂ ਦੇ ਅਕੀਦੇ ਨਾਲ ਸੰਬੰਧਿਤ ਸੀਗੇ, ਉਹ ਜਿਸ ਜਿਸ ਪ੍ਰਾਂਤ 'ਚ ਵਸੇ ਉੱਥੇ ਉੱਥੇ ਹੀ ਪਿਛਲੀ ਗੱਦੀ ਦੇ ਡੇਰੇ ਬਣਾ ਲਏ ਗਏ। ਜ਼ਿਲ੍ਹਾ ਹੁਸ਼ਿਆਰਪੁਰ ਸ਼ਹਿਰ 'ਚ ਬਾਬਾ ਜਵਾਹਰ ਸਿੰਘ ਦਾ ਡੇਰਾ ਹੈ, ਜੋ ਕਿ ਮਿੱਠੇ ਟਿਵਾਣੇ ਦੀ ਗੱਦੀ ਹੈ ਤੇ ਉਹਨਾਂ ਦੇ ਅਨੁਯਾਈ ਸਾਰੇ ਇਸੇ ਡੇਰੇ ਨਾਲ ਸੰਬੰਧਿਤ ਹੈ, ਜੋ ਕਿ ਬਹੁਤੇ ਸਹਿਜਧਾਰੀ ਹੈ। ਦੂਜਾ ਜਗਾਧਰੀ, ਜਗਾਧਰੀ ਪੰਡਤ ਨਿਸ਼ਚਲ ਸਿੰਘ ਦਾ ਡੇਰਾ ਗੁਰਦੁਆਰਾ ਸੰਤਸਰ ਹੈ। ਇਹਨਾਂ ਦੇ ਪੈਰੋਕਾਰ ਇਸ ਡੇਰੇ ਨਾਲ ਸੰਬੰਧਿਤ ਹੈ ਔਰ ਇਹ ਗੱਦੀ ਅੱਡਣ ਸ਼ਾਹੀ ਸੇਵਾ ਪੰਥੀਆਂ ਦੀ ਹੈ। ਰੋਹਤਕ ਸ਼ਹਿਰ 'ਚ ਗੁਰਦੁਆਰਾ ਗੁਰਦਰਸ਼ਨ ਸਿੰਘ, ਇਹ ਝੰਗ ਮੰਗਿਆਣੇ ਦੀ ਗੱਦੀ ਹੈ ਔਰ ਇਸ ਸ਼ਹਿਰ ਵਿੱਚ ਸਭ ਤੋਂ ਵੱਧ ਸਹਿਜਧਾਰੀ ਹੈ। ਇੱਥੋਂ ਕੁਝ ਕੁ ਹੋਰ ਵੀ ਸਹਿਜਧਾਰੀਆਂ ਦੇ ਸਥਾਨ ਹੈ। ਬੰਦਈ ਸੰਪਰਦਾ ਦਾ ਡੇਰਾ ਜਿਹੜਾ, ਭਾਵੇਂ ਬੰਦਈ ਸੰਪਰਦਾ ਦਾ ਡੇਰਾ ਬਾਬਾ ਬੰਦਾ ਸਿੰਘ ਰਿਆਸਤ ਜੰਮੂ 'ਚ ਹੈ, ਪਰ ਉਹਨਾਂ ਦੇ ਮੌਜੂਦਾ ਗੱਦੀ ਨਸ਼ੀਨ ਬਾਬਾ ਜਤਿੰਦਰਪਾਲ ਸਿੰਘ ਜੀ ਅੱਜ ਕੱਲ੍ਹ ਰੋਹਤਕ ਨਿਵਾਸ ਰੱਖਦੇ ਆ। ਸਾਰੀ ਬੰਦਈ ਸੰਪਰਦਾ ਜਿਨ੍ਹਾਂ ਦੇ ਵਿੱਚ ਬਹੁਤਾਤ ਸਹਿਜਧਾਰੀ ਸਿੱਖਾਂ ਦਾ ਹੈ, ਇਹਨਾਂ ਦੇ ਮੁਖੀ ਭਾਈ ਰਾਮ ਲਾਲ ਰਾਹੀ ਨੇ। ਬਹੁਤੇ ਬੰਦਈ ਇਸ ਇਲਾਕੇ 'ਚ ਆਬਾਦ ਹੋਏ ਨੇ। ਜ਼ਿਲ੍ਹਾ ਹਿਸਾਰ ਵਿੱਚ ਵੀ ਕਈ ਬੰਦਈਆਂ ਦੇ ਪਿੰਡ ਹੈ। ਮੁਲਤਾਨ ਡਿਵੀਜ਼ਨ ਵਿੱਚੋਂ ਆਏ ਲੱਖਾਂ ਸ਼ਰਨਾਰਥੀ ਜੋ ਕਿ ਸਾਰੇ ਹਰਿਆਣੇ 'ਚ ਆਬਾਦ ਹੋਏ ਹੈ, ਇਹ ਸਾਰੇ ਸਹਿਜਧਾਰੀ ਆ। ਪਿੰਡਾਂ 'ਚ ਗੁਰਦੁਆਰੇ ਹੈ ਤੇ ਹਰਿਆਣੇ ਵਿੱਚ ਹਰ ਸ਼ਹਿਰ 'ਚ ਵੱਡੇ ਵੱਡੇ ਡੇਰੇ ਹੈ, ਜਿਵੇਂ ਕਿ ਕੈਥਲ, ਸਫੈਦੋ ਮੰਡੀ, ਜੀਂਦ, ਡੇਰਾ ਭੁੰਮਣ ਸ਼ਾਹੀ, ਨਾਰਨੌਲ, ਇੱਦਾਂ ਹੈ ਨਾ।
ਔਰ ਦੋਸਤੋ ਜਿਹੜੀ ਮਤਲਬ ਕਿ ਇਹ ਸਾਰੇ ਜਿਹੜੇ ਸੱਜਣ ਹੈ ਨਾਨਕ ਪੰਥੀ, ਇਹਨਾਂ ਦੇ ਨਾਲ ਸੰਬੰਧਿਤ ਹੈ, ਇਹਨਾਂ ਡੇਰਿਆਂ ਨਾਲ, ਔਰ ਇਹਨਾਂ ਡੇਰਿਆਂ ਦੀ ਗੁਰ ਪ੍ਰਣਾਲੀ ਕਾਇਮ ਹੈ। ਧਮਤਾਨ ਸਾਹਿਬ ਜ਼ਿਲ੍ਹਾ ਜੀਂਦ ਵਿੱਚ ਹੈ, ਜਿੱਥੇ ਦੁਸਹਿਰੇ ਤੇ ਹੋਲੇ ਦੇ ਸਮੇਂ ਹਜ਼ਾਰਾਂ ਜਾਟ ਹੈ ਜਿਹੜੇ ਇਹ ਨਾਨਕ ਪੰਥੀ ਜਿਹੜੇ ਇਹ ਇੱਥੇ ਆਉਂਦੇ ਤੇ ਧਮਤਾਨ ਸਾਹਿਬ ਦੀ ਯਾਤਰਾ ਵੀ ਕਰਦੇ ਆ। ਨਾਮਧਾਰੀ ਸੰਪਰਦਾ ਸਾਰੀ ਜ਼ਿਲ੍ਹਾ ਹਿਸਾਰ 'ਚ ਬੈਠੀ ਹੈ। ਇਹ ਸਾਰੇ ਕੇਸਾਧਾਰੀ ਹੈ। ਤਹਿਸੀਲ ਸਰਸਾ ਵਿੱਚ ਪੱਚੀ ਪਿੰਡ ਇਕੱਠੇ ਹੈ ਇਹਨਾਂ ਦੇ, ਔਰ ਇਹਨਾਂ ਦੇ ਧਾਰਮਿਕ ਆਗੂ ਬਾਬਾ ਜਗਜੀਤ ਸਿੰਘ ਨਾਮਧਾਰੀ ਹੈ, ਜੋ ਕਿ ਮੌਜੂਦਾ ਗੱਦੀ ਨਸ਼ੀਨ ਹੈ। ਸਿਧਾਂਤਕ ਤੇ ਮਰਿਆਦਾ ਤੌਰ ਤੇ ਇਹ ਸਿੱਖ ਸਨਾਤਨੀ ਹੈ। ਇਹਨਾਂ ਚੋਂ ਮੰਡੀ ਸਕੇਤ ਵਿੱਚ ਭਾਰੀ ਗਿਣਤੀ ਪਹਾੜ 'ਚ ਵੱਸਦੀ ਹੈ। ਨੀਲਧਾਰੀ, ਇਹ ਵੀ ਨਾਮਧਾਰੀ ਸੰਪਰਦਾ ਦੇ ਇੱਕ ਹਿੱਸਾ, ਜੋ ਕਿ ਵੱਖਰੀ ਗੱਦੀ ਬਣ ਗਈ ਹੈ, ਜਿਨ੍ਹਾਂ ਦਾ ਹੈੱਡਕੁਆਟਰ ਨੌਸ਼ਹਿਰਾ ਮੱਝਾ ਸਿੰਘ ਗੁਰਦਾਸਪੁਰ ਬਟਾਲੇ ਤੋਂ ਸੱਤ ਮੀਲ ਦੂਰ ਗੁਰਦਾਸਪੁਰ ਸੜਕ ਤੇ ਹੈ। ਜਿਨ੍ਹਾਂ ਦੇ ਧਾਰਮਿਕ ਆਗੂ ਬਾਬਾ ਹਰਨਾਮ ਸਿੰਘ ਜੀ ਚੰਗੇ ਮਹਾਂਪੁਰਸ਼ ਅਤੇ ਨਾਮ ਬਾਣੀ ਦੇ ਰਸੀਏ। ਇਹ ਸਿੱਖ ਰਾਜ ਹੋਣ ਤੇ ਅਕੀਦਾ ਰੱਖਦੇ। ਇਹਨਾਂ ਦੇ ਅਨੁਯਾਈ ਸਿਰ ਤੇ ਨੀਲਾ ਤ੍ਰਿਕੁਟ ਪਟਕਾ ਅਤੇ ਲੱਕ ਨਾਲ ਨੀਲਾ ਕਮਰਕਸਾ ਬੰਨ੍ਹਦੇ ਆ। ਇਹਨਾਂ ਦਾ ਦੂਜਾ ਡੇਰਾ ਬੈਜਨਾਥ ਜ਼ਿਲ੍ਹਾ ਕਾਂਗੜਾ ਵਿੱਚ ਹੈ। ਮੰਡੀ ਸਕੇਤ ਅਤੇ ਕੁੱਲੂ ਤੱਕ ਇਹਨਾਂ ਦੇ ਪੈਰੋਕਾਰ ਭਾਰੀ ਗਿਣਤੀ ਵਿੱਚ ਹੈ ਔਰ ਇਹ ਵੀ ਸਾਰੀ ਸੰਪਰਦਾ ਕੇਸਾਧਾਰੀ ਹੈ। ਜ਼ਿਲ੍ਹਾ ਕਾਂਗੜਾ ਜੋ ਕਿ ਪੰਜਾਬ ਦਾ ਇੱਕ ਵੱਡਾ ਹਿੱਸਾ ਹੁੰਦਾ ਸੀ ਤੇ ਹੁਣ ਹਿਮਾਚਲ ਮਾ ਚਲੇ ਗਿਆ। ਇਹਦੇ 'ਚ ਨੂਰਪੁਰ ਤੋਂ ਲੈ ਕੇ ਬੈਜਨਾਥ ਅਤੇ ਚੰਬਾ ਰਿਆਸਤ ਤੱਕ ਬਹੁਤ ਵੱਡੀ ਬਰਾਦਰੀ ਵਸਦੀ ਹੈ, ਜਿਨ੍ਹਾਂ ਦੀ ਗਿਣਤੀ ਪੰਜ ਲੱਖ ਤੋਂ ਵੱਧ ਹੈ। ਇਹ ਹੈ ਚਾਂਗ ਬਰਾਦਰੀ। ਇਹਨਾਂ ਨੂੰ ਕਹਿ ਲਈਏ ਵੀ ਘਿਰਤ ਅਤੇ ਬਾਤੀ ਵੀ ਦੱਸ ਦੱਸਿਆ ਸੱਦਿਆ ਜਾਂਦਾ। ਜ਼ਿਲ੍ਹਾ ਹੁਸ਼ਿਆਰਪੁਰ 'ਚ ਥਾਣਾ ਹਾਜੀਪੁਰ ਤੇ ਮੁਕੇਰੀਆਂ ਵਿੱਚ ਵੀ ਇਹ ਭਾਰੀ ਗਿਣਤੀ 'ਚ ਵਸਦੇ ਆ, ਜੋ ਸਾਰੇ ਨਾਨਕ ਪੰਥੀ ਹੈ। ਇਹਨਾਂ ਵਿੱਚ ਦਸ ਪਰਸੈਂਟ ਲੋਕ ਕੇਸਾਧਾਰੀ ਵੀ ਹੈ। ਇਹਨਾਂ ਦੇ ਪਿੰਡਾਂ 'ਚ ਗੁਰਦੁਆਰੇ ਵੀ ਹੈ, ਪਰ ਇਹ ਕਾਂਗੜਾ ਨਿਵਾਸੀ ਸਾਰੇ ਡੇਰਾ ਵਡਭਾਗ ਸਿੰਘ ਨੂੰ ਦੀ ਗੱਦੀ ਜਿਹੜੀ ਇਹਨੂੰ ਮੰਨਦੇ ਤੇ ਇਹਨਾਂ 'ਚ ਮਸੰਦ ਪ੍ਰਣਾਲੀ ਵੀ ਕਾਇਮ ਹੈ। ਇਹ ਲੱਖਾਂ ਦੀ ਤਾਦਾਦ 'ਚ ਵਿਸਾਖੀ ਨੂੰ ਡੇਰਾ ਬਾਬਾ ਵਡਭਾਗ ਸਿੰਘ ਨੂੰ ਪੂਜਦੇ ਤੇ ਆਪਣੇ ਨਵ ਜੰਮੇ ਬੱਚਿਆਂ ਦੇ ਮੁੱਲ ਪਵਾ ਕੇ ਕੇਸ ਉੱਥੇ ਕਟਵਾਉਂਦੇ, ਔਰ ਜਦ ਤੱਕ ਬੱਚੇ ਦੀ ਭੇਟਾ ਗੁਰੂ ਕਿਆਂ ਨੂੰ ਨਾ ਦੇਣ ਉਦੋਂ ਤੱਕ ਬੱਚਾ ਗੁਰੂ ਦਾ ਕੇਸਾਧਾਰੀ ਰਹੇਗਾ। ਜਦੋਂ ਮਸੰਦਾਂ ਰਾਹੀਂ ਨਿਯਤ ਰਕਮ ਗੁਰੂ ਕਿਆਂ ਨੂੰ ਚੜ੍ਹਾ ਦੇਣ, ਫਿਰ ਬੱਚੇ ਦਾ ਮੁੰਡਨ ਸੰਸਕਾਰ ਕਰਦੇ ਆ, ਮਤਲਬ ਕਿ ਹਿੰਦੂ ਬਣਾ ਲੈਂਦੇ ਉਹਨੂੰ। ਹੁਣ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਕੀਰਤਪੁਰ ਸਾਹਿਬ ਦੀ ਸਿੱਖੀ ਜਿਹੜੀ, ਇਹ ਪਹਾੜੀ ਲੋਕ ਸਾਰੇ ਕੀਰਤਪੁਰ ਦੇ ਆਲੇ ਦੁਆਲੇ ਪਹਾੜ 'ਚ ਵੱਸਦੇ ਆ, ਜਿਨ੍ਹਾਂ 'ਚੋਂ ਗੁੱਜਰ, ਕਨੈਤ, ਚਾਹੰਗ ਬਰਾਦਰੀ ਤੇ ਰਾਜਪੂਤ ਵੀ ਸ਼ਰਧਾ ਰੱਖਦੇ। ਇਹ ਸਾਰੇ ਦੀਵਾਲੀ ਦੇ ਮੇਲੇ ਸਮੇਂ ਕੀਰਤਪੁਰ ਬਾਬੇ ਦੀ ਯਾਤਰਾ ਕਰਕੇ ਮੰਨਤ ਸੁੱਖਣਾ ਚਾੜ੍ਹਦੇ ਆ ਤੇ ਬਾਬੇ ਦੇ ਦਰਬਾਰ ਹੇਠ ਆ ਕੇ ਬੱਚਿਆਂ ਦੇ ਸਿਰ ਇਹ ਮੁੰਡਨ ਕਰਾਉਂਦੇ।
ਪਹਾੜ 'ਚ ਮੰਗੂਵਾਲ ਜ਼ਿਲ੍ਹਾ ਕਾਂਗੜਾ ਏਰੀਏ 'ਚ ਘੁਮਾਰ ਬਰਾਦਰੀ ਭਾਰੀ ਗਿਣਤੀ ਮਾ ਵਸਦੀ, ਜਿਨ੍ਹਾਂ 'ਚੋਂ ਸੰਤ ਧਰਮ ਸਿੰਘ ਜੀ ਪਿੰਡ ਦਰੋਕਾ ਵਾਲੇ ਆ, ਜਿਨ੍ਹਾਂ ਨੇ ਆਪਣੇ ਇਲਾਕੇ ਅੰਦਰ ਬੇਅੰਤ ਸਿੱਖ ਸਜਾਏ। ਇਹਨਾਂ ਦਾ ਪੰਜਰਾਲ ਵੱਡਾ ਪਿੰਡ ਹੈ, ਅੰਮ੍ਰਿਤਧਾਰੀ ਸਿੰਘਾਂ ਦਾ ਏ। ਸੱਤ ਅੱਠ ਪਿੰਡਾਂ 'ਚ ਗੁਰਦੁਆਰੇ ਆ। ਇਹ ਭਾਈ ਨਾਨੂ ਜੋ ਕਿ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇੱਕ ਵੱਡੇ ਸੂਰਮੇ ਸੀਗੇ, ਇਹਦੀ ਸੰਤਾਨ ਹੈ ਔਰ ਇਹ ਸਾਰੇ ਇਲਾਕੇ 'ਚ ਮਸੰਦ ਹੈ ਔਰ ਇਹੀ ਕਾਰਪੇਟਾ ਅਗਰਾਉਨੇ ਹੈ ਤੇ ਰਾਜਪੂਤਾਂ ਵਿੱਚ ਵੀ ਗੁਰੂ ਬਾਬੇ ਦਾ ਪ੍ਰਚਾਰ ਕਰਦੇ ਹੈ। ਜਮਾਵਾਲ ਸ਼ਹਿਰ ਵਿੱਚ ਤੇ ਇਲਾਕੇ ਦੇ ਵਿੱਚ ਭਾਰੀ ਗਿਣਤੀ 'ਚ ਵਸਦੇ ਹੈ। ਸਾਰੇ ਪਹਾੜ 'ਚ ਇਸ ਜਾਤੀ ਦਾ ਧਾਰਮਿਕ ਅਕੀਦਾ ਨਾਨਕ ਪੰਥੀ ਹੈ, ਗੁਰੂ ਨਾਨਕ ਨੂੰ ਮੰਨਦੇ ਹੈ। ਜ਼ਿਲ੍ਹਾ ਕਾਂਗੜਾ 'ਚ ਸ਼ਾਹਪੁਰ ਤੋਂ ਚੰਬੇ ਨੂੰ ਜਾਣ ਵਾਲੀ ਸੜਕ 'ਤੇ ਥਾਣਾ ਸੀਮਤਾਂ 'ਚ ਬਡਾਨੀ ਟੀਕਾ ਇੱਕ ਪਿੰਡ ਹੈ, ਜਿੱਥੋਂ ਦੇ ਭਾਈ ਗੋਲਾ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਖੜਾਵੇ ਸੀਗੇ, ਇਹਦੀ ਸੰਤਾਨ ਵਸਦੀ ਹੈ ਤੇ ਉਹਨਾਂ ਕੋਲ ਉਹਨਾਂ ਦੇ ਕੋਲ ਗੁਰੂ ਹਰਗੋਬਿੰਦ ਸਾਹਿਬ ਦੀ ਹੱਥ ਲਿਖਤ ਬਾਣੀ ਦੀ ਪੋਥੀ ਹੈ। ਉਸ ਇਲਾਕੇ 'ਚ ਇਹ ਮਸੰਦ ਗੁਰੂ ਦਾ ਪ੍ਰਚਾਰ ਕਰਦੇ ਆ ਤੇ ਹਜ਼ਾਰਾਂ ਲੋਕ ਇਹਨਾਂ ਦੇ ਪਹਾੜੀ ਸ਼ਰਧਾਲੂ ਹੈ ਤੇ ਇਸ ਗੱਦੀ ਨੂੰ ਮੰਨਦੇ ਆ। ਹੁਣ ਗੱਲ ਕਰਦੇ ਹਾਂ ਸਿੰਧੀ ਸਿੰਧੀ ਸਿੱਖ ਆ ਜਿਹੜੇ ਸਿੰਧੀ ਨਾਨਕ ਪੰਥੀ। ਸਿੰਧ ਸੂਬਾ ਜਿਹੜਾ ਇਹ ਸਭ ਤੋਂ ਵੱਡੀ ਗੱਦੀ ਉਦਾਸੀ ਸੰਤਾਂ ਦੀ ਸਿੰਧ ਬੇਲਾ ਸਖਰ ਸੀਗਾ, ਜੋ ਕਿ ਲਖਨਊ ਵਾਲੀ ਗੱਦੀ ਮੀਆਂ ਸ਼ਾਹੀ ਉਦਾਸੀ ਸੰਤਾਂ ਵਿੱਚੋਂ ਸੀ, ਜਿਹਨੇ ਲੱਖਾਂ ਲੋਕਾਂ 'ਚ ਗੁਰਮਤਿ ਦਾ ਪ੍ਰਚਾਰ ਕੀਤਾ ਤੇ ਸਾਰੇ ਸਿੰਧ ਨੂੰ ਨਾਨਕ ਪੰਥੀ ਬਣਾਇਆ। ਇਸ ਗੱਦੀ ਦੇ ਉਦਾਸੀ ਸੰਤ ਸਾਧ ਨਾਮ ਨੇ ਕਾਬਲ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਜਿਹਦਾ ਜ਼ਿਕਰ ਮੋਹਸਨ ਫਾਨੀ ਨੇ ਦਬਸਤਾਨ ਮੁਜਾਹਬ ਦੇ ਵਿੱਚ ਕੀਤਾ। ਪਾਕਿਸਤਾਨ ਬਣਨ ਵੇਲੇ ਇਹ ਲੋਕ ਉੱਥੋਂ ਉੱਜੜ ਕੇ ਰਾਜਸਥਾਨ, ਮਹਾਰਾਸ਼ਟਰ ਤੇ ਗੁਜਰਾਤ ਸੂਬੇ ਜਾ ਕੇ ਵਸੇ। ਹੁਣ ਇਹ ਲੋਕ ਜਿੱਥੇ ਵੀ ਵਸੇ ਐ, ਇਹਨਾਂ ਨੇ ਵੱਡੇ ਵੱਡੇ ਗੁਰਦੁਆਰੇ ਬਣਾਏ ਔਰ ਇਹ ਸਾਰੇ ਸਹਿਜਧਾਰੀ ਕਹਿ ਲਈਏ ਵੀ ਸਿੱਖ ਨੇ, ਸਿਵਾਏ ਮਲੇਰਕੋਟਲਾ ਦੇ ਜੋ ਇੱਕੋ ਗੱਦੀ ਕੇਸਾਧਾਰੀ ਸਿੰਘਾਂ ਦੀ ਸਿੰਧੀਆਂ ਵਿੱਚ ਹੈ। ਉਹਨਾਂ ਦੇ ਉਹਨਾਂ ਦੇ ਪੈਰੋਕਾਰ ਜਿੱਥੇ ਵੀ ਹੈ ਕੇਸਾਧਾਰੀਆਂ ਤੇ ਆਪਣੀ ਸੰਤਾਨ ਨੂੰ ਸਿੱਖ ਬਣਾਉਂਦੇ ਆ। ਬਾਕੀ ਸਿੰਧੀ ਕੋਈ ਕੇਸਾਧਾਰੀ ਨਹੀਂ ਬਣਦਾ। ਇਹਨਾਂ ਦਾ ਅਕੀਦਾ ਸਨਾਤਨੀ ਹਿੰਦੂਆਂ ਦਾ ਏ। ਇਹ ਗੁਰੂ ਗ੍ਰੰਥ ਸਾਹਿਬ ਦੇ ਵੱਡੇ ਪੁਜਾਰੀ ਹੈ ਤੇ ਨਾਲ ਨਾਲ ਮੂਰਤੀ ਪੂਜਕ ਵੀ ਹੈ। ਵਿਆਹ ਸ਼ਾਦੀਆਂ ਜ਼ਿਆਦਾ ਹਿੰਦੂ ਰੀਤੀ ਨਾਲ ਕਰਦੇ ਆ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਂਦੇ ਆ, ਸ਼ਰਧਾ ਨਾਲ ਦਸਵੀਂ ਦਾ ਸਰਾਧ ਵੀ ਕਰਦੇ ਆ। ਬਾਕੀ ਗੁਰਪੁਰਬ ਕਿਸੇ ਥਾਂ 'ਤੇ ਹੀ ਮਨਾ ਲਿਆ ਜਾਂਦਾ, ਨਹੀਂ ਤਾਂ ਪਾਤਸ਼ਾਹੀ ਦਸਵੀਂ ਦਾ ਇਹ ਪੁਰਬ ਮਨਾਉਂਦੇ। ਪਰ ਇਹ ਡਰਦੇ ਵੀ ਆ ਮਨਾਉਂਦੇ, ਕਿਉਂਕਿ ਸਿੰਧ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੋਣ ਕਰਕੇ ਉਹਨਾਂ ਤੋਂ ਡਰਦੇ ਸੀਗੇ। ਪਰ ਮੱਧ ਪ੍ਰਦੇਸ਼ ਵਿੱਚ ਇੰਦੌਰ ਬੜਾ ਭਾਰੀ ਸਿੰਧੀਆਂ ਦਾ ਸੈਂਟਰ ਹੈ। ਬੰਬੇ ਤੋਂ ਉਰੇ ਕਲਿਆਣ 'ਚ ਸੱਚਖੰਡ ਦਰਬਾਰ ਗੁਰਦੁਆਰਾ ਹੈ, ਜਿਹਦੇ ਉੱਤੇ ਲੱਖਾਂ ਰੁਪਏ ਲਗਾਏ ਗਏ ਔਰ ਇਹਨਾਂ ਨੇ ਬਣਾਇਆ। ਪੂਨੇ ਮਾ ਭਾਰੀ ਗਿਣਤੀ ਮਾ ਵਸਦੇ ਇਹ। ਬੰਗਲੌਰ ਅਤੇ ਰਾਜਸਥਾਨ 'ਚ ਪਾਲੀ ਜੰਕਸ਼ਨ ਮਾਰਵਾੜ ਦੇ ਵਿੱਚ ਬਹੁਤ ਗਿਣਤੀ ਵਿੱਚ ਆਬਾਦ ਹੈ, ਪਰ ਸਿੱਖ ਅਖਵਾਉਣ ਤੋਂ ਥੋੜ੍ਹਾ ਗੁਰੇਜ਼ ਕਰਦੇ ਹੈ। ਕੇਵਲ ਇਸ਼ਟ ਦੀ ਇਸ਼ਟ ਦੇ ਬਿਨਾਂ ਨਾਲ ਸਿੱਖੀ ਦੀ ਸਾਂਝ ਇਹਨਾਂ ਦੀ। ਦੁਬਾਰਾ ਸਿੱਖੀ ਪ੍ਰਚਾਰ ਹਿੱਤ ਸਿੰਧ ਮਿਸ਼ਨ ਮੁੜ ਕਾਇਮ ਨਹੀਂ ਹੋ ਸਕਿਆ। ਪਹਿਲਾਂ ਇਹਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੰਧ ਸਿੱਖ ਮਿਸ਼ਨ ਪ੍ਰਚਾਰ ਕਰਦਾ ਸੀਗਾ। ਦਿੱਲੀ ਹੁਣ ਗੁਜਰਾਤ ਦੇ ਵਿੱਚ ਬਹੁਤ ਸਿੰਧੀ ਸਿੱਖ ਹੈ। ਹੁਣ ਜਿਹੜੇ ਆਹ ਮਤਲਬ ਕਿ ਮੋਦੀ ਨਾਲ ਜਿਹੜਾ ਜ਼ਿਆਦਾਤਰ ਬੰਦੇ ਜਿਹੜੇ ਜੁੜੇ ਹੋਏ ਉਹ ਉਹ ਸਿੰਧੀ ਸਿੱਖ ਹੈ, ਨਾਨਕ ਪੰਥੀ ਹੈ, ਦੇਖ ਲਓ ਤੁਸੀਂ। ਔਰ ਤਾਂ ਹੀ ਤਾਂ ਇਹ ਗੁਰੂ ਪਾਤਸ਼ਾਹ ਦਾ ਇੰਨਾ ਸਤਿਕਾਰ ਕਰਦੇ ਹੈ। ਗੁਰਪੁਰਬ ਮਨਾਉਣ ਲੱਗੀ ਸਰਕਾਰ ਸੈਂਟਰ ਦੀ, ਉਹਦੇ ਵਿੱਚ ਨਾਨਕ ਪੰਥੀ ਹੈ ਬਹੁਤ ਜ਼ਿਆਦਾ। ਸੋ ਦਿੱਲੀ ਸੂਬੇ ਦੀ ਵਸੋਂ ਤੀਹ ਲੱਖ ਤੋਂ ਵੱਧ ਹੈ। ਅੱਸੀ ਪਰਸੈਂਟ ਆਬਾਦੀ ਪੰਜਾਬੀ, ਹਿੰਦੂ ਅਤੇ ਸਿੱਖਾਂ ਦੀ ਹੈ। ਦੋ ਸੌ ਤੋਂ ਵਧੀਕ ਸਿੰਘ ਸਭਾਵਾਂ ਹੈ, ਕਹਿ ਲਈਏ ਵੀ ਸੈਂਕੜਿਆਂ ਦੀ ਗਿਣਤੀ ਮਾ ਛੋਟੇ ਵੱਡੇ ਆਪਣੇ ਆਪਣੇ ਵਿਅਕਤੀਗਤ ਗੁਰਦੁਆਰੇ ਬਣੇ ਹੋਏ, ਜਿਨ੍ਹਾਂ ਮਾ ਲੱਖਾਂ ਸਹਿਜਧਾਰੀ ਕਹਿ ਲਈਏ ਵੀ ਸਿੱਖ ਨੇ ਔਰ ਸ਼ਾਮਲ ਹੁੰਦੇ। ਪੂਰੀ ਵਾਕਫੀ ਦਿੱਲੀ ਕਮੇਟੀ ਤੋਂ ਪ੍ਰਾਪਤ ਤੁਸੀਂ ਕਰ ਸਕਦੇ ਹੈ। ਕੁਝ ਬਸਤੀਆਂ ਵਿੱਚ ਸਹਿਜਧਾਰੀ ਗੱਦੀਆਂ ਦੇ ਅਸਥਾਨ ਵੀ ਇੱਥੇ ਮੌਜੂਦ ਆ। ਠੀਕ ਹੈ ਜੀ। ਸੋ ਯੂਪੀ ਦੇ ਵਿੱਚ ਨਾਨਕ ਪੰਥੀਆਂ ਦਾ ਸਭ ਤੋਂ ਵੱਡਾ ਸਥਾਨ ਜ਼ਿਲ੍ਹਾ ਪੀਲੀਭੀਤ ਵਿੱਚ ਨਾਨਕ ਮਤਾ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਪ੍ਰਸਿੱਧ ਗੁਰਦੁਆਰਾ ਹੈ ਅਤੇ ਬਾਬੇ ਅਲਮਸਤ ਦੀ ਗੱਦੀ ਹੈ, ਜੋ ਉਦਾਸੀਆਂ ਦੇ ਚਾਰ ਧੂਣਿਆਂ ਵਿੱਚੋਂ ਇੱਕ ਸੀ। ਇੱਥੇ ਉਹ ਪਿੱਪਲ ਹੈ ਜੋ ਸਿੱਧਾਂ ਨੇ ਆਪਣੇ ਯੋਗ ਬਲ ਕਰਕੇ ਉਡਾ ਦਿੱਤਾ ਸੀ। ਗੁਰੂ ਪਾਤਸ਼ਾਹ ਨੇ ਉਹਨੂੰ ਪੰਜਾ ਲਾ ਕੇ ਫਿਰ ਰੋਕਿਆ ਸੀ ਔਰ ਉਸ ਪਿੱਪਲ ਦੀ ਅਤੇ ਪੰਜੇ ਦੀ ਬੜੀ ਭਾਰੀ ਪੂਜਾ ਹੁੰਦੀ ਆ। ਇਸ ਪਿੱਪਲ ਨੂੰ ਗੁਰੂ ਹਰਗੋਬਿੰਦ ਸਾਹਿਬ ਵੇਲੇ ਫਿਰ ਜੋਗੀਆਂ ਨੇ ਅੱਗ ਲਾ ਕੇ ਸਾੜਤਾ ਸੀ। ਬਾਬੇ ਅਲਮਸਤ ਨੇ ਅੰਨ ਜਲ ਤਿਆਗ ਕੇ ਗੁਰੂ ਹਰਗੋਬਿੰਦ ਸਾਹਿਬ ਦੀ ਆਰਾਧਨਾ ਕੀਤੀ। ਮਹਾਰਾਜ ਅੰਮ੍ਰਿਤਸਰ ਤੋਂ ਫਿਰ ਨਾਨਕ ਮਤੇ ਪੁੱਜੇ। ਜੋਗੀ ਉੱਥੋਂ ਡਰਦੇ ਭੱਜ ਗਏ। ਫਿਰ ਮਹਾਰਾਜ ਨੇ ਦੁਬਾਰਾ ਪਿੱਪਲ ਨੂੰ ਕੇਸਰ ਦਾ ਛਿੱਟਾ ਦੇ ਕੇ ਫਿਰ ਹਰਾ ਕਰਤਾ ਸੀਗਾ। ਅੱਜ ਤੱਕ ਪਿੱਪਲ ਦੇ ਪੱਤਿਆਂ 'ਤੇ ਕੇਸਰ ਦੇ ਛਿੱਟੇ ਉੱਥੇ ਨਜ਼ਰ ਆਉਂਦੇ ਆ। ਔਰ ਇਸ ਅਸਥਾਨ 'ਤੇ ਦੀਵਾਲੀ ਨੂੰ ਬੜਾ ਭਾਰੀ ਪੁਰਬ ਲੱਗਦਾ ਔਰ ਪੰਜਾਹ ਹਜ਼ਾਰ ਨਾਨਕ ਪੰਥੀ ਇੱਥੇ ਇਕੱਠੇ ਹੁੰਦੇ। ਔਰ ਇਹ ਨਾਨਕ ਪੰਥੀ ਜ਼ਿਲ੍ਹਾ ਬਰੇਲੀ, ਨੈਣੀਤਾਲ, ਪੀਲੀਭੀਤ, ਗੋਰਖਪੁਰ ਆਦਿਕ ਥਾਵਾਂ ਤੋਂ ਪਰਿਵਾਰਾਂ ਸਮੇਤ ਆਉਂਦੇ ਆ। ਬੜੀ ਭਾਰੀ ਅਕੀਦਤ ਇਹ ਰੱਖਦੇ ਆ। ਆਪਣੀ ਕਿਰਤ ਕਮਾਈ ਵਿੱਚੋਂ ਜਥਾ ਸ਼ਕਤ ਭੇਟਾ ਵੀ ਚੜਾਉਂਦੇ ਆ। ਗੁਰੂ ਕੇ ਲੰਗਰ ਵਿੱਚੋਂ ਕੇਵਲ ਇੱਕ ਪ੍ਰਸ਼ਾਦਾ ਲੈ ਕੇ ਸਾਰੇ ਪਰਿਵਾਰ ਗੁਰੂ ਕੀ ਬਖਸ਼ਿਸ਼ ਸਮਝ ਕੇ ਛਕਦਾ ਹੈ। ਗੁਰੂ ਦੇ ਦਰਬਾਰ ਨਾਨਕ ਮਤੇ ਦੇ ਵਿੱਚ ਅਰਦਾਸ ਕਰਕੇ ਕੜਾ ਪਹਿਨਦੇ ਆ। ਫਿਰ ਇਹ ਇੱਕ ਕੜੇ ਦੀ ਭੇਟਾ ਸਵਾ ਰੁਪਏ ਤੋਂ ਲੈ ਕੇ ਪੰਜ ਤੱਕ ਕੇ ਚੜਾਉਂਦੇ ਆ। ਇਸ ਵਾਰੀ ਦੀਵਾਲੀ ਦੇ ਗੁਰਦੁਆਰਾ ਕਮੇਟੀ ਨਾਨਕ ਮਤਾ ਵੱਲੋਂ ਦਸ ਹਜ਼ਾਰ ਕੜਾ ਪਹਿਨਾਇਆ ਗਿਆ ਸੀਗਾ। ਸੋ ਦੋਸਤੋ, ਇੱਦਾਂ ਜਿਹੜੇ ਨਾਨਕ ਪੰਥੀ ਹੈ ਇਹ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਸਟੇਟਾਂ ਦੇ ਵਿੱਚ ਹਜੇ ਤੱਕ ਮੌਜੂਦ ਹੈ। ਹਾਂਜੀ, ਔਰ ਇਹ ਵੀ ਸਿੱਖੀ ਦਾ ਹੀ ਅੰਗ ਹੈ, ਲੇਕਿਨ ਇਹ ਹੌਲੀ ਹੌਲੀ ਸਨਾਤਨ ਧਰਮ ਦੇ ਵਿੱਚ ਜਜ਼ਬ ਹੋ ਚੁੱਕੇ ਹੈ। ਕਾਰਨ ਕੀ ਹੈ? ਆਪਣੀਆਂ ਐਸ ਜੀ ਪੀ ਸੀਆਂ ਨੇ, ਕਮੇਟੀਆਂ ਨੇ ਕੋਈ ਇਹਨਾਂ ਦੀ ਬਹੁਤੀ ਮਤਲਬ ਕਿ ਸਾਰ ਨਹੀਂ ਲਈ ਹੈਗੀ। ਇਸ ਕਰਕੇ ਇਹਨਾਂ ਨੇ ਹੁਣ ਆਪਣਾ ਹਿਸਾਬ ਕਿਤਾਬ ਚਲਾਇਆ ਹੋਇਆ। ਲੇਕਿਨ ਹੈ ਮੰਨਦੇ ਗੁਰੂ ਨਾਨਕ ਪਾਤਸ਼ਾਹ ਨੂੰ ਹੈ, ਹੈ ਸਿੱਖੀ ਦਾ ਹੀ ਅੰਗ। ਸੋ ਇੱਦਾਂ ਸਾਡਾ ਕਹਿ ਲਈਏ ਮੱਤ ਵੱਜੀ ਸਿੱਖਾਂ ਦੀ ਇੱਥੇ ਆਂਦੀ, ਅਤੇ ਇੱਥੇ ਵੀ ਡੇਰਿਆਂ 'ਤੇ ਬਹੁਤ ਕਬਜ਼ੇ ਕੁਬਜ਼ੇ ਕਰੇ ਐਸ ਜੀ ਪੀ ਸੀ ਵਾਲਿਆਂ ਨੇ। ਹਾਂਜੀ, ਸੋ ਇੱਦਾਂ ਇੱਥੇ ਦੇ ਲੋਕਾਂ ਨੇ ਬ- ਕਿਉਂਕਿ ਇੱਥੇ ਬਹੁਤ ਤਕੜੇ ਤਕੜੀਆਂ ਜ਼ਮੀਨਾਂ ਹੁੰਦੀਆਂ ਸੀ ਡੇਰਿਆਂ ਦੀਆਂ, ਉਦਾਸੀ ਸੰਤਾਂ ਦੀਆਂ, ਨਾਨਕ ਪੰਥੀਆਂ ਦੀਆਂ, ਜੋ ਕਿ ਸਭ ਇੱਦਾਂ ਦੱਬ ਦੁੱਬ ਲਈਆਂ ਗਈਆਂ। ਸੋ ਇਹ ਵਿਚਾਰੇ ਹੋਰ ਸਟੇਟਾਂ ਨੂੰ ਨਿਕਲ ਗਏ ਫਿਰ ਇੱਦਾਂ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।